ਮੈਮ, ਕਿਹੋ ਜਿਹਾ ਲੱਗ ਰਿਹਾ ਹੈ ਚਰਨਜੀਤ ਸਿੰਘ ਚੰਨੀ ਹੋਰੀ ਅੱਗੇ ਪਹੁੰਚ ਰਹੇ ਨੇ?
ਬਹੁਤ ਵੱਡੀ ਲੀਡ ਨਾਲ ਜਿੱਤ ਰਹੇ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। Congrats, thank you so much.
ਉਮੀਦ ਸੀ ਇੰਨੀ ਕੁ ਲੀਡ ਨਾਲ ਜਿੱਤ
ਬਿਲਕੁਲ ਜੀ, ਉਹਨਾਂ ਦੇ 3 ਮਹੀਨੇ ਦੇ ਕੰਮ ਬੋਲਦੇ ਆ, ਉਹਦੇ ਸਦਕਾ ਹੀ ਅੱਜ ਸਾਨੂੰ ਇੰਨਾ ਜ਼ਿਆਦਾ ਵਧੀਆ ਰਿਸਪੌਂਸ ਮਿਲਿਆ ਪੂਰੇ ਪੰਜਾਬ ਤੋਂ।
ਬਿਲਕੁਲ, ਤਾਂ ਇਹ ਪਰਿਵਾਰ ਹੈ ਜਿਨ੍ਹਾਂ ਦੇ ਵਿੱਚ ਕਾਫੀ ਜਿਹੜੀ ਹੈ ਉਹ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ ਪਰਿਵਾਰ ਦੇ ਵਿੱਚ। ਹਾਲਾਂਕਿ ਚਰਨਜੀਤ ਸਿੰਘ ਚੰਨੀ ਹੋਰੀ ਵੀ ਪਹੁੰਚੇ ਨੇ, ਤਾਂ ਉਹਨਾਂ ਦੇ ਮਨਾਂ ਦੇ ਵਿੱਚ ਇਸ ਵਕਤ ਖੁਸ਼ੀ, ਕਿਉਂਕਿ ਕਾਫੀ ਵੱਡੀ ਲੀਡ ਦੇ ਨਾਲ ਜਿਹੜਾ ਹੈ ਉਹ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰੀ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਪਰ ਪੂਰਾ ਪਰਿਵਾਰ ਜਿਹੜਾ ਹੈ ਉਹ ਇਸ ਵਕਤ ਪਹੁੰਚਿਆ ਹੈ। ਖਾਸ ਗੱਲਬਾਤ ਜਿਹੜੀ ਹੈ ਉਹ ਪਰਿਵਾਰ ਦੇ ਨਾਲ ਕਰਨੀ ਜ਼ਰੂਰੀ ਹੈ, ਕਿਉਂਕਿ ਪਰਿਵਾਰ ਦੇ ਮਨ ਦੇ ਵਿੱਚ ਕਾਫੀ ਖੁਸ਼ੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਵੱਡੀ ਲੀਡ ਜਿਹੜੀ ਹੈ ਉਹ ਚਰਨਜੀਤ ਸਿੰਘ ਚੰਨੀ ਹੋਰੀ ਲੈ ਕੇ ਜਿਹੜਾ ਹੈ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪਰਿਵਾਰ ਹੈ। ਮੈਮ, ਕਿੰਨੇ ਕੁ ਖੁਸ਼ੀ ਹੈ, ਪਹਿਲਾਂ ਤਾਂ ਜ਼ਰੂਰ ਜਾਨਣਾ ਚਾਹੂੰਗਾ, ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰੀ ਅੱਗੇ ਚੱਲ ਰਹੇ ਨੇ।
ਬਹੁਤ ਜ਼ਿਆਦਾ ਖੁਸ਼ੀ ਹੈ। ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਬਹੁਤ ਪਿਆਰ ਦਿੱਤਾ ਸਾਨੂੰ। ਔਰ ਸਾਨੂੰ ਪਹਿਲਾਂ ਹੀ ਲੱਗਦਾ ਸੀ ਲੋਕੀ ਬਹੁਤ ਉਹ ਸੀਗੇ, ਪਹਿਲਾਂ ਹੀ ਚੰਨੀ ਚੰਨੀ ਹੋਈ ਹੋਈ ਸੀ।
ਇੰਨੇ ਕੁ ਵਾਰ
ਹੁਣ ਅਸੀਂ ਪਰਮਾਤਮਾ ਨੇ ਧੰਨਵਾਦ ਹੈ ਪਰਮਾਤਮਾ ਤੇ ਜਲੰਧਰ ਦੇ ਲੋਕਾਂ ਦਾ ਬਹੁਤ ਬਹੁਤ, ਜਿਨ੍ਹਾਂ ਨੇ ਸਾਨੂੰ ਇੰਨਾ ਜਿੱਤ ਕੇ ਸਾਨੂੰ ਫਤਵਾ ਦਿੱਤਾ। ਅਸੀਂ
ਅੱਛਾ, ਲੱਗਦਾ ਸੀ ਕਿ ਇੰਨੀ ਵੋਟਾਂ ਨਾਲ ਜਿੱਤ ਜਾਣਗੇ ਜਿੰਨੀ ਵੋਟਾਂ ਪੈ ਗਈਆਂ ਐਤਕੀ?
ਨਸ਼ੇ ਸਾਹਿਬ ਆ ਗਏ, ਨਸ਼ਾ ਚੱਕਿਆ ਜਾਣਾ, ਹੁਣ ਆਪੇ ਕੰਟਰੋਲ ਹੋ ਜਾਣਾ।
ਵੋਟਰਾਂ ਨੂੰ ਕੀ ਕਹਿਣਾ ਜੀ ਤੁਹਾਡਾ?
ਅਸੀਂ ਜਲੰਧਰ ਦੇ ਵਾਸੀਆਂ ਦਾ ਬਹੁਤ ਬਹੁਤ ਆਪਣੇ ਦਿਲੋਂ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਨੂੰ ਇੰਨੀ ਲੀਡ ਨਾਲ ਜਿਤਾਇਆ।
ਔਰ ਦੇਸ਼ ਵਿੱਚ ਵੀ ਇੰਡੀਆ ਬਲਾਕ ਅੱਗੇ ਜਾ ਰਿਹਾ ਹੈ, ਚਰਨਜੀਤ ਸਿੰਘ ਚੰਨੀ ਉਹਦਾ ਹਿੱਸਾ ਬਣਨ ਜਾ ਰਹੇ ਨੇ।
ਚਲੋ, ਇਹ ਹਜੇ ਮੈਨੂੰ ਪਤਾ ਨਹੀਂ ਹੈਗਾ, ਹਜੇ ਆਪਣੇ ਬਾਰੇ ਹੀ ਪਤਾ ਵੀ ਅਸੀਂ ਜਿੱਤ ਰਹੇ ਹਾਂ।
ਅੱਛਾ, ਇੱਕ ਵਾਅਦਾ ਕੀਤਾ ਸੀ ਕਿ ਨਸ਼ੇ ਨੂੰ ਮੈਂ ਖਤਮ ਕਰੂੰਗਾ, ਖਤਮ ਹੋ
ਹੋਏਗਾ ਜੀ, ਹਜੇ ਤਾਂ ਹਜੇ ਸਹੁੰ ਚੱਕਾਂਗੇ, ਕਰਾਂਗੇ, ਮਤਲਬ ਕਿ ਆਪਣੀ ਪੂਰੀ ਕੋਸ਼ਿਸ਼ ਰਹੇਗੀ, ਹੈ ਨਾ, ਕਰਨਾ ਅਸੀਂ, ਕੋਈ ਗੱਲ ਨਹੀਂ ਜੀ।
ਤੁਹਾਡਾ ਕੀ ਕਹਿਣਾ ਜੀ?
ਸ਼ੁਕਰੀਆ। ਤਾਂ ਬਿਲਕੁਲ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਪਰਿਵਾਰ ਹੈ।